ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਆਪਾਂ ਇੱਕ ਬਹੁਤ ਸੋਹਣੀ ਸਟੋਰੀ ਡਿਸਕਸ ਕਰਦੇ ਹਾਂ। ਇਹ ਭਾਰਤ ਦਾ ਨਾਮ ਜਿਸ ਰਾਜੇ ਦੇ ਨਾਮ ਤੋਂ ਪਿਆ ਹੈ ਨਾ, ਉਸ ਦਾ ਨਾਮ ਸੀ ਭਰਤ। ਬਹੁਤ ਹੀ ਬਹਾਦਰ, ਬਹੁਤ ਹੀ ਸਿਆਣਾ, ਬਹੁਤ ਹੀ ਚੰਗਾ ਰਾਜਾ ਸੀ ਤੇ ਧਰਮ ਕਰਮ ਕਰਨ ਵਾਲਾ ਸੀ। ਪੁਰਾਣੇ ਸਾਰੇ ਰਾਜੇ ਤਕਰੀਬਨ ਬਹੁਤ ਸੰਤਾਂ ਸਾਧੂਆਂ ਦੇ ਸ਼ਰਧਾਲੂ ਹੁੰਦੇ ਸੀ ਤੇ ਪ੍ਰਮਾਤਮਾ ਦੇ ਭੈ ਦੇ ਵਿੱਚ ਰਹਿਣ ਵਾਲੇ, ਪ੍ਰਮਾਤਮਾ ਨੂੰ ਮੰਨਣ ਵਾਲੇ ਹੁੰਦੇ ਸੀ ਤੇ ਉਹਨਾਂ ਦਾ ਬੜਾ ਪ੍ਰਤਾਪ ਹੁੰਦਾ ਸੀ। ਸਾਰੇ ਲੋਕ ਉਹਨਾਂ ਨੂੰ, ਰਾਜੇ ਨੂੰ ਪ੍ਰਮਾਤਮਾ ਦਾ ਰੈਪਰੈਜ਼ੈਂਟੇਟਿਵ ਮੰਨਦੇ ਸੀ, ਕਿਉਂਕਿ ਉਹ ਆਪਣੇ ਪਰਜਾ ਦੇ ਸਾਰੇ ਦੁੱਖਾਂ ਸੁੱਖਾਂ ਦੇ ਵਿੱਚ ਸ਼ਾਮਲ ਹੁੰਦੇ ਸੀ। ਬਹੁਤ ਸਾਰੇ ਰਾਜੇ ਰਾਤ ਨੂੰ ਭੇਸ ਬਦਲ ਕੇ, ਆਮ ਜਿਹੇ ਆਦਮੀ ਬਣ ਕੇ, ਉੱਪਰੋਂ ਚਾਦਰ ਦੀ ਬੁੱਕਲ ਮਾਰ ਕੇ ਇਹ ਜਾਂਦੇ ਹੁੰਦੇ ਸੀ ਆਪਣੀ ਪਰਜਾ ਦਾ ਹਾਲ ਚਾਲ ਦੇਖਣ ਵਾਸਤੇ, ਕੋਈ ਇਹਨਾਂ ਨੂੰ ਪਛਾਣੇ ਨਾ। ਇਹਨਾਂ ਨੂੰ ਪਤਾ ਲੱਗਦਾ ਸੀ ਕਿ ਕਿਤੇ ਕੋਈ ਕਰਪਸ਼ਨ ਤਾਂ ਨਹੀਂ ਹੋ ਰਹੀ, ਕੋਈ ਸੋਲਜਰਸ ਦੇ ਵਿੱਚੋਂ ਕੋਈ ਜਨਤਾ ਨੂੰ ਤੰਗ ਤਾਂ ਨਹੀਂ ਕਰ ਰਿਹਾ। ਤੇ ਬਹੁਤ ਚੰਗੇ ਰਾਜੇ ਹੁੰਦੇ ਸੀ। ਜਿਹੜਾ ਭਰਤ ਰਾਜਾ ਸੀ, ਇਹ ਵੀ ਬਹੁਤ ਚੰਗਾ ਸੀ। ਇਸ ਦਾ ਰਾਜ ਬਹੁਤ ਵੱਡਾ ਸੀ, ਜਿਸ ਨੂੰ ਛਤਰਪਤੀ ਜਾਂ ਚੱਕਰਵਰਤੀ ਰਾਜਾ ਕਿਹਾ ਜਾਂਦਾ ਹੈ। ਉਦੋਂ ਅਨਡਿਵਾਈਡਡ ਇੰਡੀਆ ਸੀ, ਵਾਸਟ ਬਹੁਤ ਸੀ ਇੰਡੀਆ ਤੇ ਬਹੁਤ ਸਾਰੇ ਕੰਟਰੀਜ਼ ਤਾਂ ਹਲੇ ਐਗਜ਼ਿਸਟੈਂਸ ਦੇ ਵਿੱਚ ਵੀ ਨਹੀਂ ਸੀ ਆਏ। ਤਾਂ ਉਦੋਂ ਜਿਹੜਾ ਇੰਡੀਆ ਸੀ, ਬਹੁਤ ਹੀ ਵਾਸਟ ਲੈਂਡ ਸੀ। ਇਹਦੇ ਉੱਤੇ ਰਾਜ ਕਰਨ ਦਾ ਮਤਲਬ ਕਿ ਸਮਝ ਲਓ ਕਿ ਸਾਰੀ ਵਰਲਡ ਦਾ ਹੀ ਜਿੰਨਾ ਕੋਲ ਰਾਜ ਹੁੰਦਾ ਸੀ, ਐਡਾ ਵੱਡਾ ਰਾਜਾ ਸੀ ਉਹ। ਤੇ ਇਹ ਰਾਜਾ, ਸਾਰੇ ਹੀ ਰਾਜੇ ਤਕਰੀਬਨ ਉਦੋਂ ਸੰਤਾਂ ਸਾਧੂਆਂ ਦੀ ਬਹੁਤ ਕਦਰ ਕਰਦੇ ਹੁੰਦੇ ਸੀ ਤੇ ਉਹਨਾਂ ਕੋਲੋਂ ਸਿੱਖਿਆ ਲੈਂਦੇ ਸੀ। ਉਸ ਟਾਈਮ ਇਹਨਾਂ ਦਾ ਲਾਈਫ ਸਟਾਈਲ ਇਹ ਸੀ ਕਿ ਜੇ ਐਵਰੇਜ ਲਾਈਫ 100 ਇਅਰਸ ਮੰਨੀ ਜਾਂਦੀ ਸੀ, 100 ਸਾਲ ਦੀ ਜ਼ਿੰਦਗੀ ਦੇ ਵਿੱਚੋਂ ਪਹਿਲੇ 25 ਸਾਲ ਇਹ ਸਟੂਡੈਂਟ ਲਾਈਫ ਸਮਝਦੇ ਸੀ। ਉਦੋਂ ਤਾਂ ਇਹ ਪੜ੍ਹਦੇ ਹੁੰਦੇ ਸੀ, ਆਸ਼ਰਮਾਂ ਦੇ ਵਿੱਚ ਜਾ ਕੇ ਰਿਸ਼ੀਆਂ ਕੋਲੋਂ ਸਿੱਖਿਆ ਲੈਂਦੇ ਸੀ, ਸ਼ਸਤਰ ਵਿੱਦਿਆ ਸਿੱਖਦੇ ਸੀ, ਘੋੜਸਵਾਰੀ ਸਿੱਖਦੇ ਸੀ, ਰਾਜਨੀਤੀ ਸਿੱਖਦੇ ਸੀ ਤੇ ਧਰਮ ਕਰਮ ਦੀ ਸਿੱਖਿਆ ਲੈਂਦੇ ਸੀ, ਸਾਰੇ ਸ਼ਾਸਤਰਾਂ ਨੂੰ ਪੜ੍ਹਦੇ ਸੀ। ਇੱਕ ਕਿਸਮ ਦਾ ਉਹ ਇਹਨਾਂ ਦਾ ਬਹੁਤ ਹੀ ਬ੍ਰਹਮਚਰਜ ਦਾ ਜੀਵਨ ਹੁੰਦਾ ਸੀ। ਬ੍ਰਹਮਚਰਜ ਮੀਨਸ ਕਿ ਬਹੁਤ ਪਿਓਰ ਜੀਵਨ ਇਹਨਾਂ ਦਾ ਹੁੰਦਾ ਸੀ, ਕਿਉਂਕਿ ਉਦੋਂ ਸਾਰੀ ਇਹਨਾਂ ਦੀ ਫਾਊਂਡੇਸ਼ਨ ਰੱਖੀ ਜਾਂਦੀ ਸੀ, ਇਹ ਬਹੁਤ ਚੰਗੇ ਇਨਸਾਨ ਬਣ ਜਾਂਦੇ ਸੀ। ਫਿਰ ਜਿਹੜੇ ਨੈਕਸਟ 25 ਇਅਰਸ ਹੁੰਦੇ ਸੀ, ਅਪ ਟੂ 50 ਇਅਰਸ, 50 ਸਾਲਾਂ ਤੱਕ, 25 ਤੋਂ 50 ਸਾਲਾਂ ਤੱਕ ਇਹ ਆਪਣਾ ਗ੍ਰਸਤ ਜੀਵਨ ਬਿਤਾਉਂਦੇ ਸੀ। ਗ੍ਰਸਤ ਜੀਵਨ ਮੀਨਸ ਕਿ ਮੈਰਿਡ ਲਾਈਫ। ਫਿਰ ਇਹ ਮੈਰਿਜਸ ਕਰਦੇ ਸੀ, ਫਿਰ ਉਸ ਤੋਂ ਬਾਅਦ ਆਪਣੇ ਇਹਨਾਂ ਦੇ ਬੱਚੇ ਹੁੰਦੇ ਸੀ, ਫਿਰ ਉਹਨਾਂ ਨੂੰ ਪਾਲਦੇ ਸੀ, ਰਾਜ ਭਾਗ ਚਲਾਉਂਦੇ ਹੁੰਦੇ ਸੀ। ਬਹੁਤ ਐਕਟਿਵ ਲਾਈਫ ਇਹਨਾਂ ਦੀ ਹੁੰਦੀ ਸੀ 25 ਤੋਂ 50 ਸਾਲਾਂ ਤੱਕ। ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਥਰਡ ਜਿਹੜੀ ਸਟੇਜ ਹੁੰਦੀ ਸੀ, ਫਿਰ 50 ਕੁ ਸਾਲ ਦੇ ਜਦੋਂ ਹੋ ਜਾਂਦੇ ਸੀ, ਆਪਣੇ ਬੱਚਿਆਂ ਨੂੰ ਰਾਜ ਭਾਗ ਦੇ ਕੇ ਤੇ ਉਸ ਤੋਂ ਬਾਅਦ ਫਿਰ ਇਹ ਭਗਤੀ ਕਰਦੇ ਹੁੰਦੇ ਸੀ। ਇਹ ਬਸ ਸੋਚਦੇ ਸੀ ਸਾਰੀਆਂ ਰਿਸਪੌਂਸਿਬਿਲਿਟੀਜ਼ ਹੁਣ ਹੋ ਗਈਆਂ, ਇਹ ਬਹੁਤ ਜ਼ਿਆਦਾ ਹੁਣ ਮੋਹ ਕਰਨ ਦੀ ਲੋੜ ਨਹੀਂ ਕਿਸੇ ਚੀਜ਼ ਨਾਲ। ਤੇ ਫਿਰ ਇਹ ਸਾਧੂਆਂ ਕੋਲੇ ਜਾ ਕੇ, ਆਸ਼ਰਮਾਂ ਦੇ ਵਿੱਚ ਜਾ ਕੇ ਉਹਨਾਂ ਕੋਲੋਂ ਸਿੱਖਿਆ ਲੈ ਕੇ, ਮੰਤਰ ਲੈ ਕੇ ਉਹਦਾ ਜਾਪ ਕਰਦੇ ਹੁੰਦੇ ਸੀ, ਭਗਤੀ ਕਰਦੇ ਹੁੰਦੇ ਸੀ। ਤੇ ਜਿਹੜੇ ਲਾਸਟ ਸਟੇਜ ਹੁੰਦੀ ਸੀ 75 to 100 years, ਉਦੋਂ ਫਿਰ ਇਹ ਵਾਣਪ੍ਰਸਥ ਉਹਨੂੰ ਕਹਿੰਦੇ ਸੀ ਕਿ ਜੰਗਲਾਂ ਦੇ ਵਿੱਚ ਹੀ ਜਾ ਕੇ ਮਹਿਲਾਂ ਨੂੰ ਛੱਡ ਦਿੰਦੇ ਸੀ ਤੇ ਜਾ ਕੇ ਭਗਤੀ ਕਰਦੇ ਹੁੰਦੇ ਸੀ। ਸੋ ਇਹ ਜਿਹੜਾ ਰਾਜਾ ਭਰਤ ਸੀ, ਇਸਨੇ ਵੀ ਇਸੇ ਤਰ੍ਹਾਂ ਹੀ ਕੀਤਾ। ਪਹਿਲੇ 25 ਇਅਰਸ ਇਸਨੇ ਚੰਗੇ ਚੰਗੇ ਰਿਸ਼ੀਆਂ ਮੁਨੀਆਂ ਕੋਲੋਂ ਸਿੱਖਿਆ ਪ੍ਰਾਪਤ ਕੀਤੀ ਤੇ ਬੜੀ ਪਿਓਰਿਟੀ ਨਾਲ ਇਹ ਆਪਣਾ ਜੀਵਨ ਇਹਨੇ ਬਿਤਾਇਆ। ਉਸ ਤੋਂ ਬਾਅਦ ਫਿਰ ਇਸਨੇ ਸ਼ਾਦੀ ਕਰਾ ਕੇ ਫਿਰ ਇਹਦੇ ਅੱਗੋਂ ਬੱਚੇ ਹੋਏ। ਫਿਰ ਇਹ 50 ਸਾਲ ਤੋਂ ਬਾਅਦ ਉਹਨਾਂ ਨੂੰ ਰਾਜ ਦੇ ਕੇ ਆਪਣੇ ਰਾਜਕੁਮਾਰ ਨੂੰ ਫਿਰ ਇਹ ਜੰਗਲਾਂ ਦੇ ਵਿੱਚ ਭਗਤੀ ਕਰਨ ਵਾਸਤੇ ਚਲਾ ਗਿਆ। ਬਹੁਤ ਪਿਓਰ ਜੀਵਨ ਸੀ, ਬਹੁਤ ਸੇਵਾ ਸਾਰਿਆਂ ਦੀ ਕਰਨ ਵਾਲਾ ਇਹਦੇ ਅੰਦਰ ਜਜ਼ਬਾ ਸੀ। ਸਾਰੀਆਂ ਡਿਊਟੀਆਂ ਇਹਨੇ ਬਹੁਤ ਚੰਗੀ ਤਰ੍ਹਾਂ ਨਾਲ ਨਿਭਾਈਆਂ ਸੀ। ਕਿਸੇ ਕਿਸਮ ਦੀ ਇਹਨੂੰ ਕਿਸੇ ਨਾਲ ਅਟੈਚਮੈਂਟ ਨਹੀਂ ਸੀ। ਇੱਕ ਤਾਂ ਹੁੰਦਾ ਨਾ ਪਿਆਰ, ਇੱਕ ਹੁੰਦੀ ਹੈ ਅਟੈਚਮੈਂਟ। ਪਿਆਰ ਤਾਂ ਬਹੁਤ ਚੰਗੀ ਚੀਜ਼ ਹੈ। ਪਿਆਰ ਤਾਂ ਪਰਮਾਤਮਾ ਨੂੰ ਕਿਹਾ ਗਿਆ ਕਿ ਪਰਮਾਤਮਾ ਪਿਆਰ ਦਾ ਰੂਪ ਹੈ, ਜਿਸ ਤਰ੍ਹਾਂ ਥਾਂ ਥਾਂ ਤੇ ਲਿਖਿਆ ਵੀ ਹੁੰਦਾ ਗੋਡ is ਲਵ ਜਾਂ ਲਵ is God. ਪਰ ਜਿਹੜੀ ਅਟੈਚਮੈਂਟ ਹੈ ਉਸ ਦਾ ਮਤਲਬ ਹੁੰਦਾ ਹੈ ਕਿ ਆਊਟ ਆਫ ਦੀ ਵੇ ਜਾ ਕੇ ਕਿਸੇ ਖਾਸ ਬੰਦੇ ਨੂੰ ਬਹੁਤ ਜ਼ਿਆਦਾ ਮੋਹ ਕਰਨਾ, ਉਹਨੂੰ ਮੋਹ ਕਿਹਾ ਜਾਂਦਾ ਹੈ। ਕਿ ਜਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਬਹੁਤ ਮੋਹ ਕਰਨਾ ਤੇ ਹੋਰਾਂ ਦਿਆਂ ਨੂੰ ਐਵੇਂ ਸਮਝਣਾ, ਕਿਸੇ ਨੂੰ ਆਪਣਾ ਦੋਸਤ ਸਮਝਣਾ, ਕਿਸੇ ਨੂੰ ਆਪਣਾ ਦੁਸ਼ਮਣ ਸਮਝਣਾ, ਇਹ ਜਿਹੜੀ ਅਟੈਚਮੈਂਟ ਹੈ ਇਹਨੂੰ ਗਲਤ ਕਿਹਾ ਗਿਆ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਾਂ ਨੂੰ ਫਿਰ ਇਹ ਬੰਧਨਾਂ ਦੇ ਵਿੱਚ ਬੰਨ੍ਹ ਦਿੰਦੀ ਹੈ। ਤਾਂ ਇਹ ਤਾਂ ਸਾਰੇ ਵਾਈਸਿਸ ਤੋਂ, ਸਾਰੇ ਮਾੜੀਆਂ ਚੀਜ਼ਾਂ ਤੋਂ, ਔਗਣਾਂ ਤੋਂ ਇਹ ਪਰੇ ਸੀ, ਆਜ਼ਾਦ ਸੀ, ਬਹੁਤ ਹੀ ਚੰਗਾ ਇਨਸਾਨ ਸੀ। ਤੇ ਇਹ ਕੁਟੀਆ ਬਣਾ ਕੇ ਜੰਗਲ ਦੇ ਵਿੱਚ ਰਹਿੰਦਾ ਸੀ, ਬਹੁਤ ਸਿੰਪਲ ਲਾਈਫ, ਹਰ ਵੇਲੇ ਪਰਮਾਤਮਾ ਦੀ ਭਗਤੀ ਕਰਦਾ ਰਹਿੰਦਾ ਸੀ। ਤੇ ਇੱਕ ਨਦੀ ਦੇ ਕਿਨਾਰੇ, ਗੰਡਕੀ ਨਦੀ ਹੈ ਇੱਕ, ਉਸ ਦੇ ਕਿਨਾਰੇ ਬੈਠ ਕੇ ਇਹ ਭਗਤੀ ਕਰਦਾ ਹੁੰਦਾ ਸੀ। ਉੱਥੋਂ ਇਸ਼ਨਾਨ ਕਰ ਲੈਂਦਾ ਸੀ। ਫਿਰ ਇਸਨੇ ਬੜੀ ਦੇਰ ਤੱਕ ਉੱਥੇ ਧਿਆਨ ਲਗਾ ਕੇ ਬੈਠਣਾ ਨਦੀ ਦੇ ਕਿਨਾਰੇ। ਫਿਰ ਰਾਤ ਨੂੰ ਆ ਕੇ ਆਪਣੀ ਕਾਟੇਜ ਦੇ ਵਿੱਚ ਥੋੜ੍ਹਾ ਚਿਰ ਆਰਾਮ ਕਰਦਾ ਸੀ। ਫਲ ਵਗੈਰਾ ਜੰਗਲ 'ਚ ਜੋ ਮਿਲ ਜਾਂਦਾ ਸੀ ਉਹਨੂੰ ਖਾ ਲੈਂਦਾ ਸੀ। ਕੋਈ ਰਾਜਿਆਂ ਵਾਲੀ ਇਹਦੇ ਵਿੱਚ ਗੱਲ ਨਹੀਂ ਸੀ, ਬਸ ਇਹ ਪੂਰਾ ਸੰਤ ਸਾਧੂ ਦੀ ਜ਼ਿੰਦਗੀ ਹੀ ਬਿਤਾ ਰਿਹਾ ਸੀ।
ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਇਹ ਇਸ਼ਨਾਨ ਕਰਕੇ ਆ ਕੇ ਨਦੀ ਦੇ ਕਿਨਾਰੇ ਤੇ ਬੈਠਿਆ, ਤਾਂ ਹਲੇ ਧਿਆਨ ਲਗਾਉਣ ਹੀ ਲੱਗਾ ਸੀ, ਉਸਨੇ ਦੇਖਿਆ ਕਿ ਇੱਕ ਹਿਰਨੀ, ਫੀਮੇਲ ਡੀਅਰ ਜਿਹੜੀ ਹੁੰਦੀ ਹੈ ਨਾ ਹਿਰਨੀ, ਉਹ ਪ੍ਰੈਗਨੈਂਟ ਸੀ, ਉਹਦੇ ਬੱਚਾ ਹੋਣ ਵਾਲਾ ਸੀ ਤੇ ਉਹ ਪਿਆਸੀ ਸੀ ਵਿਚਾਰੀ। ਉਹ ਪਾਣੀ ਪੀਣ ਵਾਸਤੇ ਨਦੀ ਦੇ ਕਿਨਾਰੇ ਆਈ। ਜਦੋਂ ਉਹ ਪਾਣੀ ਪੀਣ ਹੀ ਲੱਗੀ ਸੀ ਹਲੇ, ਤਾਂ ਪਿੱਛੋਂ ਸ਼ੇਰ ਦੇ ਗਰਜਣ ਦੀ ਆਵਾਜ਼ ਆਈ। ਸ਼ੇਰ ਤੁਹਾਨੂੰ ਪਤਾ ਬਹੁਤ ਜ਼ੋਰ ਦੀ ਗਰਜਦਾ ਹੈ, ਉਹਦੀ ਗਰਜ ਦੇ ਨਾਲ ਸਾਰੇ ਜਾਨਵਰ ਡਰ ਜਾਂਦੇ ਹੁੰਦੇ ਨੇ। ਤਾਂ ਇਹ ਪਹਿਲਾਂ ਹੀ ਜਿਹੜੇ ਹਿਰਨ ਹੁੰਦੇ ਨੇ ਬੜੇ ਇਨੋਸੈਂਟ ਜੇ ਐਨੀਮਲਸ ਹੁੰਦੇ ਨੇ ਤੇ ਇਹਨਾਂ ਦਾ ਦਿਲ ਬੜਾ ਛੋਟਾ ਜਿਹਾ ਹੁੰਦਾ। ਵਿਚਾਰੇ ਪਹਿਲਾਂ ਹੀ ਡਰੀ ਹੋਈ ਸੀ ਪਾਣੀ ਪੀਣ ਲੱਗੀ ਕਿ ਮੇਰੇ ਤੇ ਕੋਈ ਅਟੈਕ ਨਾ ਹੋ ਜੇ, ਪਰ ਜਦੋਂ ਇਸਨੇ ਸ਼ੇਰ ਦੀ ਜ਼ੋਰ ਦੀ ਦਹਾੜਨ ਦੀ ਆਵਾਜ਼ ਸੁਣੀ ਤਾਂ ਇੰਨਾ ਜ਼ਿਆਦਾ ਡਰ ਗਈ। ਇਸਨੇ ਜਿਹੜੇ ਹਿਰਨ ਨੇ ਬਹੁਤ ਲੰਬੀ ਛਲਾਂਗ ਮਾਰਦੇ ਨੇ ਤੇ ਬਹੁਤ ਤੇਜ਼ ਦੌੜਦੇ ਹੁੰਦੇ ਨੇ, ਇਸਨੇ ਨਦੀ ਦੇ ਕ੍ਰੋਸ ਜਾਣ ਵਾਸਤੇ ਨਾ ਬਹੁਤ ਲੰਬੀ ਛਾਲ ਮਾਰਤੀ ਉੱਥੋਂ ਹੀ ਕਿ ਮੇਰੇ ਉੱਤੇ ਪਿੱਛੋਂ ਲਾਇਨ ਅਟੈਕ ਕਰੂਗਾ। ਇਸਨੇ ਬਹੁਤ ਜਦੋਂ ਜ਼ੋਰ ਦੀ ਛਾਲ ਮਾਰੀ ਤਾਂ ਕੁਛ ਡਰ ਦੇ ਕਰਕੇ, ਕੁਛ ਘਬਰਾਹਟ ਦੇ ਕਰਕੇ ਤੇ ਕੁਛ ਬਹੁਤ ਲੰਬੀ ਛਾਲ ਮਾਰਨ ਕਰਕੇ ਇਸ ਦਾ ਜਿਹੜਾ ਬੱਚਾ ਸੀ ਉਹ ਉੱਥੇ ਹੀ ਪੈਦਾ ਹੋ ਗਿਆ ਇਹਦੇ ਛਾਲ ਮਾਰਦੇ ਮਾਰਦੇ, ਤੇ ਉਹ ਪਾਣੀ ਦੇ ਵਿੱਚ ਗਿਰ ਗਿਆ। ਇਹ ਹਿਰਨੀ ਵੀ ਪਰਲੇ ਪਾਸੇ ਜਾ ਕੇ ਗਿਰ ਗਈ ਤੇ ਵਿਚਾਰੀ ਦੇ ਪ੍ਰਾਣ ਨਿਕਲ ਗਏ, ਇਹਦੀ ਮੌਤ ਹੋ ਗਈ ਹਿਰਨੀ ਦੀ, ਆਊਟ ਆਫ ਸ਼ੌਕ ਤੇ ਜਿੰਨੀ ਇਹਨੇ ਜ਼ੋਰ ਦੀ ਛਲਾਂਗ ਲਗਾ ਲਈ, ਤਾਂ ਇਸ ਕਰਕੇ ਇਹਦੀ ਡੈਥ ਹੋ ਗਈ। ਤੇ ਜਿਹੜਾ ਛੋਟਾ ਜਿਹਾ ਬੱਚਾ ਸੀ ਉਹ ਪਾਣੀ ਦੇ ਵਿੱਚ ਗਿਰ ਕੇ ਜਦੋਂ ਉਹ ਡੁੱਬਣ ਲੱਗਿਆ ਤਾਂ ਇਹ ਰਿਸ਼ੀ ਜਿਹੜਾ ਭਰਤ ਰਿਸ਼ੀ ਸੀ, ਇਹ ਬੈਠਾ ਸੀ ਕਿਨਾਰੇ ਤੇ ਨਾ, ਇਹਨੂੰ ਬਹੁਤ ਤਰਸ ਆਇਆ ਕਿ ਵਿਚਾਰਾ ਇਨੋਸੈਂਟ ਜਿਹਾ ਬੱਚਾ, ਇਹ ਤਾਂ ਹਾਲੇ ਹੁਣੇ ਬੋਰਨ ਹੋਇਆ ਤੇ ਆਪਣੀ ਮਾਂ ਤੋਂ ਬਗੈਰ ਕਿਵੇਂ ਜਿਉਂਦਾ ਰਹੂਗਾ, ਵੈਸੇ ਵੀ ਪਾਣੀ ਦੇ ਵਿੱਚ ਡੁੱਬ ਚੱਲਿਆ। ਇਸ ਨੇ ਫਟਾਫਟ ਉਸ ਬੱਚੇ ਨੂੰ ਬਾਹਰ ਕੱਢ ਲਿਆ ਤੇ ਉਸ ਨੂੰ ਆਪਣੀ ਗੋਦੀ 'ਚ ਲੈ ਕੇ ਬੜਾ ਪਿਆਰ ਦਿੱਤਾ ਤੇ ਉਹਦਾ ਖਿਆਲ ਰੱਖਿਆ। ਉਸ ਦਿਨ ਭਗਤੀ ਦੇ ਵਿੱਚ ਧਿਆਨ ਨਹੀਂ ਲੱਗਿਆ ਤੇ ਉਹਨੇ ਕਿਹਾ ਵੀ ਇਹ ਛੋਟੇ ਬੱਚੇ ਦੀ ਜਾਨ ਬਚਾਉਣੀ ਹੈ, ਮਰਸੀ ਕਰਨੀ ਤਾਂ ਬਹੁਤ ਚੰਗੀ ਹੈ ਕਿਸੇ ਤੇ, ਕਿਉਂਕਿ ਪ੍ਰਮਾਤਮਾ ਵੀ ਚਾਹੁੰਦੇ ਨੇ ਕਿ ਆਪਣੇ ਦਿਲ ਦੇ ਵਿੱਚ ਕਿਸੇ ਲਈ ਦਇਆ ਆਵੇ, ਜੀਵਾਂ ਦੇ ਉੱਤੇ ਤਰਸ ਕਰਨਾ ਬਹੁਤ ਚੰਗੀ ਗੱਲ ਹੈ, ਉਹਨਾਂ ਦੀ ਸੇਵਾ ਕਰਨੀ ਵੀ ਬਹੁਤ ਚੰਗੀ ਗੱਲ ਹੈ। ਇਹ ਉਸ ਬੱਚੇ ਨੂੰ ਆਪਣੀ ਕੁਟੀਆ ਦੇ ਵਿੱਚ ਲੈ ਆਇਆ ਤਾਂ ਕਿ ਉਹਨੂੰ ਹੋਰ ਕੋਈ ਜਾਨਵਰ ਖਾ ਨਾ ਲਵੇ। ਤੇ ਫਿਰ ਇਸ ਨੂੰ ਪਤਾ ਨਹੀਂ ਸੀ ਇਸ ਨੂੰ ਕਿਸ ਤਰ੍ਹਾਂ ਮੈਂ ਕੀ ਖੁਆਵਾਂ। ਬਹੁਤ ਨਰਮ ਨਰਮ ਕੂਲਾ ਕੂਲਾ ਘਾਹ ਕਿਤੋਂ ਲੱਭ ਕੇ ਲਿਆ ਕੇ ਹੌਲੀ ਹੌਲੀ ਉਹਦੇ ਮੂੰਹ ਦੇ ਵਿੱਚ ਪਾਇਆ। ਜਿਸ ਤਰ੍ਹਾਂ ਵੀ ਹੌਲੀ ਹੌਲੀ ਕਰਕੇ ਉਸਨੂੰ ਪਾਲਣਾ ਸ਼ੁਰੂ ਕੀਤਾ।
ਤੇ ਉਹ ਬੱਚਾ ਬਹੁਤ ਛੋਟਾ ਸੀ ਹਲੇ, ਤੇ ਰਿਸ਼ੀ ਉਹਦਾ ਬਹੁਤ ਧਿਆਨ ਰੱਖਦਾ ਸੀ ਤੇ ਉਹਨੂੰ ਸੀ ਵੀ ਮੈਂ ਰਾਤ ਨੂੰ ਵੀ ਇਹਨੂੰ ਨਾਲ ਲਗਾ ਕੇ ਸੌਵਾਂ, ਕਿਤੇ ਕੋਈ ਇਹਨੂੰ ਜਾਨਵਰ ਵਿਚਾਰੇ ਨੂੰ ਚੁੱਕ ਕੇ ਨਾ ਲੈ ਜਾਵੇ ਜਾਂ ਇਸ ਨੂੰ ਖਾ ਨਾ ਲਵੇ। ਤੇ ਉਹ ਫਿਰ ਹਿਰਨ ਦਾ ਬੱਚਾ ਵੀ ਉਹਨੂੰ ਬਹੁਤ ਪਿਆਰ ਕਰਨ ਲੱਗ ਗਿਆ। ਉਹਨੂੰ ਤਾਂ ਆਪਣੀ ਮਾਂ ਦਾ ਪਤਾ ਹੀ ਨਹੀਂ ਸੀ, ਉਹਨੂੰ ਲੱਗਦਾ ਸੀ ਕਿ ਸ਼ਾਇਦ ਇਹ ਰਿਸ਼ੀ ਹੀ ਮੇਰੀ ਮਾਂ ਹੈ ਜਿਹੜਾ ਮੈਨੂੰ ਇੰਨਾ ਪਿਆਰ ਕਰਦਾ। ਤੇ ਉਹ ਹਿਰਨ ਦੇ ਬੱਚੇ ਨੂੰ ਹੌਲੀ ਹੌਲੀ ਹੁਣ ਧਿਆਨ ਰਿਸ਼ੀ ਦਾ ਡਾਈਵਰਟ ਹੋ ਗਿਆ। ਪਹਿਲਾਂ ਹਰ ਵਕਤ ਇਹ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦਾ ਸੀ, ਹੁਣ ਹਰ ਵਕਤ ਇਹ ਅਲਰਟ ਰਹਿੰਦਾ ਕਿ ਹਰ ਵੇਲੇ ਇਹਨੂੰ ਫਿਕਰ ਰਹਿੰਦਾ ਹਿਰਨ ਦੇ ਬੱਚੇ ਦਾ, ਤੇ ਉਹਦੇ ਵਾਸਤੇ ਇਹ ਘਾਹ ਵਗੈਰਾ ਲੱਭਦਾ ਰਹਿੰਦਾ ਬਹੁਤ ਕੂੜਾ ਕੂੜਾ। ਫਿਰ ਹੌਲੀ ਹੌਲੀ ਉਸਨੂੰ ਆਪਣੀ ਗੋਦੀ 'ਚ ਬਿਠਾ ਕੇ ਹੌਲੀ ਹੌਲੀ ਉਸਨੂੰ ਖਵਾਉਂਦਾ, ਘਾਹ, ਹੌਲੀ ਹੌਲੀ ਉਸਦੀ ਪਾਲਣਾ ਕਰਨੀ ਸ਼ੁਰੂ ਕਰਦਾ। ਹਿਰਨ ਦਾ ਬੱਚਾ ਥੋੜ੍ਹਾ ਥੋੜ੍ਹਾ ਵੱਡਾ ਹੁੰਦਾ ਜਾਂਦਾ ਤੇ ਉਹ ਵੀ ਆ ਕੇ ਇਹਦੀ ਗੋਦੀ 'ਚ ਬੈਠ ਜਾਂਦਾ ਤੇ ਇਹ ਆਪਣਾ ਧਿਆਨ ਤਾਂ ਲਗਾਉਂਦਾ ਰਿਸ਼ੀ, ਪਰ ਪਹਿਲਾਂ ਨਾਲੋਂ ਘੱਟ ਗਿਆ ਇਸ ਦਾ ਧਿਆਨ ਹੁਣ ਪਰਮਾਤਮਾ ਵੱਲ, ਕਿਉਂਕਿ ਇਹਨੂੰ ਹਮੇਸ਼ਾ ਫਿਕਰ ਲੱਗਿਆ ਰਹਿੰਦਾ ਹਿਰਨ ਦਾ। ਹੁਣ ਇਹ ਆਪਣਾ ਰਾਜ ਭਾਗ ਛੱਡ ਕੇ ਆਇਆ ਸੀ, ਆਪਣੇ ਬੱਚਿਆਂ ਨੂੰ ਛੱਡ ਕੇ ਆਇਆ ਸੀ, ਕਿਸੇ ਚੀਜ਼ ਨੇ ਇਸ ਨੂੰ ਇੰਨਾ ਅਟਰੈਕਟ ਨਹੀਂ ਕੀਤਾ, ਪਰ ਉਹ ਛੋਟਾ ਜਿਹਾ ਬੱਚਾ ਹਿਰਨ ਦਾ ਇਹਨੂੰ ਇੰਨਾ ਪਿਆਰਾ ਲੱਗਣ ਲੱਗ ਪਿਆ ਕਿ ਹਰ ਵਕਤ ਇਹਨੂੰ ਉਹਦਾ ਹੀ ਧਿਆਨ ਰਹਿੰਦਾ ਸੀ। ਹੁਣ ਪਰਮਾਤਮਾ ਵੱਲੋਂ ਧਿਆਨ ਥੋੜ੍ਹਾ ਹਟਣ ਲੱਗ ਗਿਆ ਤੇ ਇਹਦੀ ਅਟੈਂਸ਼ਨ ਸਾਰੀ ਉਹ ਹਿਰਨ ਦੇ ਬੱਚੇ ਵੱਲ ਹੋ ਗਈ। ਤੇ ਫਿਰ ਪਤਾ ਹੀ ਨਹੀਂ ਲੱਗਿਆ ਕਿਸ ਟਾਈਮ ਇਹ ਅਟੈਚਮੈਂਟ ਦੇ ਵਿੱਚ ਬਦਲ ਗਿਆ। ਇੱਕ ਤਾਂ ਹੁੰਦਾ ਨਾ ਕਿ ਸਾਰਿਆਂ ਨੂੰ ਪਿਆਰ ਕਰਨਾ, ਫਿਰ ਪਰ ਬਾਕੀ ਸਭ ਕੁਝ ਪਰਮਾਤਮਾ ਤੇ ਛੱਡ ਦੇਣਾ, ਜਿੰਨੀ ਆਪਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਕਰਨੀ, ਪਰ ਟੂ ਮੱਚ ਇਨਵੋਲਵਮੈਂਟ ਜਦੋਂ ਹੋ ਜਾਏ ਫਿਰ ਉਹ ਮੁਸ਼ਕਿਲ ਹੋ ਜਾਂਦਾ। ਇਹ ਰਿਸ਼ੀ ਤਾਂ ਬਿਲਕੁਲ ਪਾਰ ਹੀ ਹੋਇਆ ਹੋਇਆ ਸੀ ਕਿ ਇਸਨੇ ਇੰਨੀ ਭਗਤੀ ਕਰ ਲਈ ਸੀ, ਪਹਿਲਾਂ ਵੀ ਦੁਨੀਆ ਦੀ ਇੰਨੀ ਸੇਵਾ ਕੀਤੀ ਸੀ ਕਿ ਇਹ ਤਾਂ ਪਰਮਾਤਮਾ ਦੇ ਵਿੱਚ ਮਿਲਣ ਵਾਲਾ ਹੀ ਸੀ। ਇਹਦੀ ਓਲਡ ਏਜ ਵੀ ਬਹੁਤ ਹੋ ਗਈ ਸੀ ਤੇ ਪਰ ਹੁਣ ਇਸ ਦਾ ਧਿਆਨ ਉੱਧਰੋਂ ਉਖੜ ਗਿਆ ਭਗਤੀ ਵੱਲੋਂ। ਤੇ ਹਰ ਵਕਤ ਇਹ ਜਦੋਂ ਇਸ਼ਨਾਨ ਵੀ ਕਰਨ ਜਾਂਦਾ ਤਾਂ ਫਟਾਫਟ ਬਾਹਰ ਆ ਜਾਂਦਾ, ਉਹਨੂੰ ਹਿਰਨ ਨੂੰ ਹਮੇਸ਼ਾ ਬੱਚੇ ਨੂੰ ਨਾਲ ਰੱਖਦਾ ਸੀ ਆਪਣੇ। ਇਹਦੀ ਸਾਰੀ ਅਟੈਂਸ਼ਨ ਉਸ ਬੱਚੇ ਨੇ ਲੈ ਲਈ ਤੇ ਹਰ ਵਕਤ ਇਹਨੂੰ ਉਹਦਾ ਹੀ ਧਿਆਨ ਰਹਿਣ ਲੱਗਿਆ, ਉਹਨੂੰ ਬਿਲਕੁਲ ਇਕੱਲਾ ਨਹੀਂ ਸੀ ਛੱਡਦਾ। ਇਸ ਕਰਕੇ ਹੁਣ ਪਰਮਾਤਮਾ ਵੱਲੋਂ ਇਹਦੀ ਜਿਹੜੀ ਪ੍ਰੀਤੀ ਸੀ ਉਹ ਘਟਦੀ ਗਈ ਤੇ ਹਿਰਨ ਦੇ ਬੱਚੇ ਵੱਲ ਵੱਧਦਾ ਗਿਆ ਇਸਦਾ ਧਿਆਨ। ਇਸ ਚੀਜ਼ ਨੂੰ ਇਹ ਭੁੱਲ ਹੀ ਗਿਆ ਕਿ ਸਾਰਿਆਂ ਦੀ ਟੇਕ ਕੇਅਰ ਕਰਨ ਵਾਲੇ ਤਾਂ ਪਰਮਾਤਮਾ ਨੇ ਨਾ, ਜਿੰਨੇ ਵੀ ਉਹਨੇ ਜੀਵ ਪੈਦਾ ਕੀਤੇ ਨੇ ਉਹਨਾਂ ਦੀ ਰਾਖੀ ਵੀ ਉਹ ਆਪ ਹੀ ਕਰਦਾ, ਪਰ ਇਸਨੇ ਬਹੁਤ ਜ਼ਿਆਦਾ ਉਹਦਾ ਧਿਆਨ ਦੇਣਾ ਸ਼ੁਰੂ ਕਰਤਾ ਹਿਰਨ ਵੱਲ। ਤੇ ਫਿਰ ਇਹ ਓਲਡ ਤਾਂ ਸੀਗਾ ਹੀ, ਇਹਦਾ ਵੀ ਅੰਤ ਸਮਾਂ ਆ ਗਿਆ ਜਿਵੇਂ ਸਾਰਿਆਂ ਦਾ ਆਉਂਦਾ ਹੀ ਹੈ। ਉਸ ਟਾਈਮ ਉਹ ਜਿਹੜਾ ਹਿਰਨ ਦਾ ਬੱਚਾ ਸੀ ਉਹ ਥੋੜ੍ਹਾ ਥੋੜ੍ਹਾ ਤੁਰਨ ਫਿਰਨ ਲੱਗ ਗਿਆ ਸੀ, ਕਿਉਂਕਿ ਤੇ ਉਹ ਇੱਧਰ ਉੱਧਰ ਕਿਤੇ ਗਿਆ ਹੋਇਆ ਸੀ ਜੰਗਲ ਦੇ ਵਿੱਚ, ਇਸ ਨੂੰ ਉਹਦਾ ਫਿਕਰ ਸੀ, ਇਹਨਾਂ ਨੂੰ ਇਹਦਾ ਅੰਤ ਸਮਾਂ ਆ ਗਿਆ ਤੇ ਇਹਦੇ ਧਿਆਨ ਦੇ ਵਿੱਚ ਇਹੀ ਸੀ ਕਿ ਉਹ ਬੱਚਾ ਕਿਤੇ ਭਟਕ ਨਾ ਜਾਵੇ, ਉਹਨੂੰ ਕੋਈ ਸ਼ੇਰ ਬਘਿਆੜ ਨਾ ਖਾ ਲਵੇ।
ਉਹਦੇ ਵਿੱਚ ਹੀ ਇਹਦੀ ਸੁਰਤੀ ਸੀ। ਤੇ ਅੰਤ ਕਾਲ ਨੂੰ ਸਾਡੀ ਜਿਸ ਚੀਜ਼ ਵੱਲ ਸੁਰਤ ਚਲੀ ਜਾਵੇ ਨਾ, ਸਾਡੀ ਕੌਨਸ਼ੀਅਸਨੈਸ ਜਦੋਂ ਲਾਸਟ ਬ੍ਰੈਥ ਸਾਡਾ ਹੁੰਦਾ ਉਦੋਂ ਸਾਡਾ ਧਿਆਨ ਪਰਮਾਤਮਾ ਵੱਲ ਜੁੜਨਾ ਚਾਹੀਦਾ, ਤਾਂ ਆਪਾਂ ਨੂੰ ਪਰਮ ਗਤੀ ਪ੍ਰਾਪਤ ਹੁੰਦੀ ਹੈ। ਪਰ ਜੇ ਕਿਸੇ ਦਾ ਧਿਆਨ ਪੈਸੇ ਵੱਲ ਚਲਿਆ ਜਾਵੇ, ਮਾਇਆ ਵੱਲ ਚਲਿਆ ਜਾਵੇ, ਤਾਂ ਉਹ ਸੱਪ ਦੀ ਜੂਨੀ ਪੈਂਦਾ। ਜੇ ਕਿਸੇ ਦਾ ਧਿਆਨ ਵੀ ਸੋਹਣੇ ਸੋਹਣੇ ਮਹਿਲਾਂ ਵੱਲ, ਆਪਣੇ ਬਣੇ ਬਣਾਏ ਘਰਾਂ ਵੱਲ ਚਲਿਆ ਜਾਵੇ, ਪ੍ਰਾਪਰਟੀ ਵੱਲ ਚਲਿਆ ਜਾਵੇ, ਤਾਂ ਉਹ ਪ੍ਰੇਤ ਦੀ ਜੂਨੀ ਪੈ ਜਾਂਦਾ। ਜੇ ਕਿਸੇ ਦਾ ਧਿਆਨ ਵਿਕਾਰਾਂ ਵੱਲ ਚਲਿਆ ਜਾਵੇ, ਹਸਬੈਂਡ ਦਾ ਜਾਂ ਵਾਈਫ ਦਾ ਇੱਕ ਦੂਜੇ ਵੱਲ ਹੀ ਬਹੁਤ ਧਿਆਨ ਹੋ ਜੇ, ਤਾਂ ਉਹਨਾਂ ਨੂੰ ਵੇਸਵਾ ਦੀ ਜੂਨੀ ਪੈਣਾ ਪੈਂਦਾ। ਤੇ ਜੇ ਕਿਸੇ ਦਾ ਆਪਣੇ ਬੱਚਿਆਂ ਵੱਲ ਹੀ ਬਹੁਤ ਧਿਆਨ ਹੋ ਜਾਵੇ, ਉਹਨੂੰ ਸੂਰੀ ਦੀ ਜੂਨ ਪੈਣਾ ਪੈਂਦਾ, ਕਿਉਂਕਿ ਸੂਰੀ ਦੇ ਫਿਰ ਬਹੁਤ ਸਾਰੇ ਬੱਚੇ ਹੁੰਦੇ ਨੇ। ਸੋ ਇਸ ਤਰ੍ਹਾਂ ਕਰਕੇ ਆਪਾਂ ਨੂੰ ਸਮਝਾਇਆ ਗਿਆ ਹੈ ਸਾਰੇ ਧਰਮ ਸ਼ਾਸਤਰਾਂ ਦੇ ਵਿੱਚ ਕਿ ਆਪਣਾ ਧਿਆਨ ਇੰਨਾ ਪਕਾ ਲੈਣਾ ਚਾਹੀਦਾ ਪਰਮਾਤਮਾ ਦੇ ਵਿੱਚ ਕਿ ਸਭ ਤੋਂ ਇੰਪੋਰਟੈਂਟ ਤੇ ਫਸਟ ਪ੍ਰਾਇਓਰਿਟੀ ਸਾਡੀ ਪਰਮਾਤਮਾ ਦੇ ਨਾਮ ਦੇ ਵਿੱਚ ਹੋਣੀ ਚਾਹੀਦੀ ਹੈ, ਬਾਕੀ ਸਾਰੀਆਂ ਚੀਜ਼ਾਂ ਸੈਕੰਡਰੀ ਨੇ। ਜੇ ਆਪਾਂ ਪਰਮਾਤਮਾ ਦਾ ਧਿਆਨ ਧਰਦੇ ਹਾਂ ਤਾਂ ਪਰਮਾਤਮਾ ਆਪਣੇ ਸਾਰੇ ਕੰਮ ਆਪ ਹੀ ਕਰੀ ਜਾਂਦਾ ਹੁੰਦਾ। ਪਰ ਇਹ ਇੰਨਾ ਵੱਡਾ ਰਿਸ਼ੀ ਹੋ ਕੇ, ਐਡੀ ਵੱਡੀ ਪਦਵੀ ਤੇ ਪਹੁੰਚ ਕੇ ਵੀ ਇਸ ਦਾ ਧਿਆਨ ਅੰਤ ਸਮੇਂ ਪਰਮਾਤਮਾ ਵੱਲ ਨਾ ਲੱਗ ਕੇ ਉਸ ਹਿਰਨ ਦੇ ਬੱਚੇ ਦੇ ਫਿਕਰ ਦੇ ਵਿੱਚ ਹੀ ਲੱਗਿਆ ਰਿਹਾ ਕਿ ਮੈਥੋਂ ਬਾਅਦ ਉਸਦਾ ਕੀ ਬਣੂਗਾ, ਉਹ ਬੱਚਾ ਹੁਣ ਵਾਪਸ ਆਊਗਾ ਕਿ ਨਹੀਂ, ਉਹ ਜਦੋਂ ਮੈਂ ਨਾ ਉਹਨੂੰ ਦੱਸਿਆ ਕੀ ਕਰੂਗਾ ਉਹ ਵਿਚਾਰਾ, ਉਹਨੂੰ ਕੋਈ ਜਾਨਵਰ ਨਾ ਖਾ ਜਾਵੇ। ਹਿਰਨ ਦੇ ਬੱਚੇ ਦੇ ਵੱਲ ਦਾ ਧਿਆਨ ਹੋਣ ਕਰਕੇ ਇਸ ਦੀ ਡੈਥ ਤਾਂ ਹੋ ਗਈ, ਪਰ ਫਿਰ ਉੱਪਰ ਜਿਵੇਂ ਜਸਟਿਸ ਹੁੰਦੀ ਹੈ ਨਾ, ਪਰਮਾਤਮਾ ਦੇਖਦੇ ਨੇ ਵੀ ਕਿਸੇ ਦਾ ਕਿਸ ਕਿਸ ਪਾਸੇ ਵੱਲ ਧਿਆਨ ਸੀ ਜਦੋਂ ਅੰਤ ਸਮਾਂ ਆਇਆ। ਤੇ ਜਦੋਂ ਇਹਦਾ ਹਿਸਾਬ ਹੋਇਆ ਵੀ ਬਾਕੀ ਤੇ ਇਹਨੇ ਬਹੁਤ ਚੰਗੇ ਕਰਮ ਕੀਤੇ ਨੇ ਸਾਰੀ ਉਮਰ, ਇਹਨੇ ਪਹਿਲਾਂ ਰਾਜ ਭਾਗ ਵੀ ਬਹੁਤ ਚੰਗਾ ਕੀਤਾ, ਉਸ ਤੋਂ ਬਾਅਦ ਇਸਨੇ ਭਗਤੀ ਵੀ ਬਹੁਤ ਕੀਤੀ, ਤਾਂ ਪਰ ਕਿਉਂਕਿ ਅਟੈਚਮੈਂਟ ਸੀ ਇਸ ਦੀ ਹਿਰਨ ਦੇ ਬੱਚੇ ਦੇ ਨਾਲ, ਇਹਦਾ ਧਿਆਨ ਵੀ ਉੱਧਰ ਸੀ, ਇਸ ਕਰਕੇ ਇਹਨੂੰ ਹਿਰਨ ਦੀ ਜੂਨੀ ਦੇ ਵਿੱਚ ਪਾਤਾ ਪਰਮਾਤਮਾ ਨੇ, ਇਹਨੂੰ ਹਿਰਨ ਬਣਨਾ ਪੈ ਗਿਆ। ਪਰ ਇਹਨੂੰ ਹਿਰਨ ਜਾਂ ਮਿਰਗ ਬਣ ਕੇ ਵੀ ਇਸ ਦੀ ਯਾਦਾਸ਼ਤ ਉਸੇ ਤਰ੍ਹਾਂ ਹੀ ਕਾਇਮ ਸੀ, ਕਿਉਂਕਿ ਪਰਮਾਤਮਾ ਕਿਸੇ ਦੀ ਕੀਤੀ ਹੋਈ ਭਗਤੀ ਨੂੰ ਐਵੇਂ ਨਹੀਂ ਗਵਾਉਂਦੇ। ਜੇ ਹੁਣ ਆਪਾਂ ਜਿਹੜੀ ਦੁਨਿਆਵੀ ਐਜੂਕੇਸ਼ਨ ਲੈਂਦੇ ਹਾਂ ਨਾ, ਹੁਣ ਆਪਾਂ PhD ਕਰ ਲਈਏ, ਡੀਲਿਟ ਕਰ ਲਈਏ, ਪੋਸਟ ਗ੍ਰੈਜੂਏਸ਼ਨ ਕਰ ਲਈਏ, ਗ੍ਰੈਜੂਏਸ਼ਨ ਕਰ ਲਈਏ, ਜੋ ਮਰਜ਼ੀ ਆਪਾਂ ਪੜ੍ਹ ਲਈਏ, ਜਦੋਂ ਸਾਡਾ ਰੀਬਰਥ ਹੋਊਗਾ ਤਾਂ ਆਪਾਂ ਸਾਰਾ ਭੁੱਲ ਜਾਂਗੇ, ਸਾਰੀ ਐਜੂਕੇਸ਼ਨ, ਤੇ ਸਾਨੂੰ ਫਿਰ LKG ਤੋਂ ਸ਼ੁਰੂ ਕਰਨਾ ਪਊਗਾ। ਪਰ ਜਿਹੜੀ ਸਪਿਰਚੁਅਲ ਐਜੂਕੇਸ਼ਨ ਹੈ ਨਾ, ਜਿੰਨੀ ਆਪਾਂ ਭਗਤੀ ਕੀਤੀ ਹੁੰਦੀ ਹੈ, ਉਹ ਆਪਾਂ ਕਿੰਨੀ ਵੀ ਕੀਤੀ ਹੋਵੇ, ਚਾਹੇ ਕਿਸੇ ਸਟੇਜ ਤੇ ਹੋਈਏ, ਥੋੜ੍ਹੀ ਭਗਤੀ ਕੀਤੀ, ਬਹੁਤੀ ਕੀਤੀ, ਜਿੰਨੀ ਵੀ ਕੀਤੀ, ਉਹ ਆਪਣੇ ਅਗਲੇ ਜਨਮ ਦੇ ਵਿੱਚ ਕਾਊਂਟ ਹੁੰਦੀ ਹੈ। ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਕਈ ਬੱਚੇ ਜਨਮ ਤੋਂ ਹੀ ਉਹਨਾਂ ਦਾ ਬਹੁਤ ਪਰਮਾਤਮਾ ਵੱਲ ਧਿਆਨ ਹੁੰਦਾ ਹੈ ਤੇ ਉਹ ਅੱਖਾਂ ਬੰਦ ਕਰਕੇ ਬੈਠ ਜਾਂਦੇ ਨੇ, ਉਹਨਾਂ ਦਾ ਬੜਾ ਇੰਟਰਸਟ ਹੁੰਦਾ ਹੈ। ਜੇ ਕਿਤੇ ਸ਼ਬਦ ਪੜ੍ਹੇ ਜਾ ਰਹੇ ਹੋਣ, ਕੀਰਤਨ ਹੋ ਰਿਹਾ ਹੋਵੇ, ਕਥਾ ਹੋ ਰਹੀ ਹੋਵੇ। ਤੇ ਕਈ ਬੱਚੇ ਬਹੁਤ ਖਰੂਦੀ ਹੁੰਦੇ ਨੇ, ਉਹਨਾਂ ਦਾ ਮਾੜੀਆਂ ਚੀਜ਼ਾਂ ਵੱਲ ਧਿਆਨ ਹੁੰਦਾ, ਉਹ ਰੰਗ ਤਮਾਸ਼ੇ ਦੇਖਦੇ ਨੇ, ਉਹ ਰੱਬ ਦਾ ਨਾਮ ਨਹੀਂ ਲੈਂਦੇ, ਉਹ ਬਿਲਕੁਲ ਉਹਨਾਂ ਦਾ ਧਿਆਨ ਨਹੀਂ ਹੁੰਦਾ, ਬੜੇ ਨੋਟੋਰੀਅਸ ਜਿਹੇ ਹੁੰਦੇ ਨੇ। ਹੁਣ ਇਸ ਨੇ ਜਿਹੜੀ ਭਗਤੀ ਕੀਤੀ ਹੋਈ ਸੀ ਉਸ ਦਾ ਵੀ ਪਰਮਾਤਮਾ ਨੇ ਇਸ ਨੂੰ ਫਲ ਦੇਣਾ ਸੀ। ਸੋ ਮਿਰਗ ਦੀ ਜੂਨੀ ਪੈ ਕੇ ਵੀ ਇਸ ਨੂੰ ਸਾਰਾ ਯਾਦ ਸੀ ਕਿ ਮੈਂ ਕੀ ਗਲਤੀ ਕੀਤੀ ਹੈ ਤੇ ਪਹਿਲਾਂ ਮੈਂ ਪਰਮਾਤਮਾ ਦੀ ਇੰਨੀ ਭਗਤੀ ਕੀਤੀ, ਉਹ ਭਗਤੀ ਵੀ ਇਹਦੇ ਨਾਲ ਨਾਲ ਸੀ। ਸੋ ਇਸ ਨੂੰ ਭਗਤੀ ਵੀ ਯਾਦ ਰਹੀ ਤੇ ਇਸ ਨੂੰ ਇਹ ਵੀ ਯਾਦ ਰਿਹਾ ਕਿ ਮੇਰੀ ਕਿਉਂਕਿ ਅਟੈਚਮੈਂਟ ਉਸ ਮਿਰਗ ਦੇ ਬੱਚੇ ਦੇ ਵਿੱਚ ਹੋ ਗਈ, ਇਸ ਕਰਕੇ ਮੈਨੂੰ ਇੰਨੀ ਵੱਡੀ ਪਦਵੀ ਤੋਂ ਗਿਰਨਾ ਪਿਆ, ਕਿੱਥੇ ਮੈਂ ਲਿਬਰੇਟ ਹੋ ਜਾਣਾ ਸੀ, ਹੁਣ ਮੈਨੂੰ ਮਿਰਗ ਦੀ ਜੂਨੀ ਦੇ ਵਿੱਚ ਪੈਣਾ ਪੈ ਗਿਆ। ਇਹ ਉਸੇ ਗੰਡਕੀ ਨਦੀ ਦੇ ਉੱਤੇ ਆ ਕੇ ਪਾਣੀ ਦੇ ਵਿੱਚ ਅੱਧਾ ਖੜ ਕੇ ਫਿਰ ਇਹ ਹਰ ਟਾਈਮ ਉੱਥੇ ਇਸ਼ਨਾਨ ਕਰਦਾ ਸੀ, ਉੱਥੇ ਉਸੇ ਤਰ੍ਹਾਂ ਸਮਾਧੀ ਦੇ ਵਿੱਚ ਹੋ ਜਾਂਦਾ ਸੀ। ਮਿਰਗ ਦੀ ਜੂਨ ਦੇ ਵਿੱਚ ਵੀ ਇਹ ਪਰਮਾਤਮਾ ਦੀ ਭਗਤੀ ਕਰਦਾ ਰਿਹਾ। ਇਸੇ ਕਰਕੇ ਕਿਹਾ ਗਿਆ ਨਾ ਕਿ ਕਦੇ ਕਿਸੇ ਜਾਨਵਰ ਨੂੰ ਮਾਰਨਾ ਨਹੀਂ ਚਾਹੀਦਾ। ਹੋ ਸਕਦਾ ਉਹ ਕੋਈ ਭਗਤ ਹੋਵੇ, ਕੋਈ ਸੰਤ ਹੋਵੇ, ਪਿਛਲੇ ਜਨਮ 'ਚ ਉਹਨੇ ਉਹ ਬਹੁਤ ਭਗਤੀ ਕੀਤੀ ਹੋਵੇ, ਪਰ ਕਿਸੇ ਗਲਤੀ ਕਰਕੇ ਉਸਨੂੰ ਇਸ ਜੂਨੀ ਦੇ ਵਿੱਚ ਆਉਣਾ ਪੈ ਗਿਆ ਹੋਵੇ ਤੇ ਇਹੋ ਜਿਹੇ ਜੀਵ ਦੀ ਕੋਈ ਹੱਤਿਆ ਜਦੋਂ ਕਰ ਦਿੰਦਾ ਉਹਦਾ ਬਹੁਤ ਜ਼ਿਆਦਾ ਪਾਪ ਲੱਗਦਾ। ਇਹ ਜਿਹੜਾ ਹਿਰਨ ਸੀ ਇਹ ਬਹੁਤ, ਕਿਉਂਕਿ ਹਿਰਨਾਂ ਦੀ ਜ਼ਿੰਦਗੀ ਤਾਂ ਛੋਟੀ ਜਿਹੀ ਹੀ ਹੁੰਦੀ ਹੈ, ਪਰ ਇਹਨੇ ਉਹਨੇ ਸਮੇਂ ਦੇ ਵਿੱਚ ਬਹੁਤ ਭਗਤੀ ਕੀਤੀ, ਪਛਤਾਵਾ ਵੀ ਕੀਤਾ ਕਿ ਮੈਂ ਐਵੇਂ ਹੀ ਆਪਣਾ ਜਿਹੜਾ ਐਂਡ ਟਾਈਮ ਸੀ ਨਾ ਇਹਨੂੰ ਬਰਬਾਦ ਕਰ ਲਿਆ, ਮੇਰੀ ਸੁਰਤੀ ਮਿਰਗ ਦੇ ਬੱਚੇ 'ਚ ਚਲੀ ਗਈ ਸੀ। ਇਸ ਕਰਕੇ ਇਹਨੂੰ ਪਤਾ ਸੀ ਕਿ ਹੁਣ ਮੈਨੂੰ ਇਹ ਭੋਗਣਾ ਤਾਂ ਪੈਣਾ ਹੈ, ਮੇਰਾ ਹੀ ਕਰਮ ਕੀਤਾ ਹੋਇਆ ਹੈ, ਸੋ ਜੋ ਪਰਮਾਤਮਾ ਕਰ ਰਿਹਾ ਠੀਕ ਹੈ, ਵੀ ਮੈਂ ਆਪਣਾ ਇਹ ਜਨਮ ਹੈ ਜਿਹੜਾ ਉਸ ਨੂੰ ਮੈਂ ਪਰਮਾਤਮਾ ਦੀ ਯਾਦ ਦੇ ਵਿੱਚ ਬਿਤਾਵਾਂ। ਇਹਦੇ ਸਬਕੌਂਸ਼ੀਅਸ 'ਚ ਤਾਂ ਬੈਠਿਆ ਹੀ ਹੋਇਆ ਸੀ ਪਰਮਾਤਮਾ ਦਾ ਬੀਜ, ਪਰਮਾਤਮਾ ਦੀ ਭਗਤੀ। ਸੋ ਇਹ ਮਿਰਗ ਦੀ ਜੂਨ 'ਚ ਹੁੰਦਿਆਂ ਹੋਇਆਂ ਵੀ ਇਹ ਪਾਣੀ ਦੇ ਵਿੱਚ ਖੜਾ ਰਹਿੰਦਾ ਸੀ, ਉੱਥੇ ਭਗਤੀ ਕਰਦਾ ਹੁੰਦਾ ਸੀ, ਉੱਥੇ ਇਸ਼ਨਾਨ ਕਰਦਾ ਸੀ ਤੇ ਬਸ ਥੋੜ੍ਹਾ ਬਹੁਤ ਘਾਹ ਫੂਸ ਚਰ ਕੇ ਇਹਨੂੰ ਇੰਨਾ ਵੀ ਆਪਣੇ ਆਪ ਤੇ ਪਛਤਾਵਾ ਹੋ ਗਿਆ ਕਿ ਮੈਂ ਕਿਤੇ ਹੁਣ ਹਰਾ ਹਰਾ ਘਾਹ ਵੀ ਨਹੀਂ ਚਰਨ ਜਾਣਾ ਹੈ, ਜੋ ਵੀ ਉੱਥੇ ਸੁੱਕੇ ਪੱਤੇ ਵਗੈਰਾ ਡਿੱਗੇ ਹੁੰਦੇ ਸੀ ਉਹੀ ਖਾ ਖੂ ਕੇ ਜਿਵੇਂ ਕਿਵੇਂ ਆਪਣਾ ਗੁਜ਼ਾਰਾ ਕਰ ਲੈਂਦਾ ਸੀ। ਬਹੁਤ ਕਮਜ਼ੋਰ ਵੀ ਹੋ ਗਿਆ ਤੇ ਅੰਤ ਸਮੇਂ ਇਸਨੇ ਪਾਣੀ ਦੇ ਵਿੱਚ ਖੜ ਕੇ ਅੱਧਾ ਸਰੀਰ ਆਪਣਾ ਪਾਣੀ 'ਚ ਰੱਖਿਆ ਤੇ ਉੱਥੇ ਭਗਤੀ ਕਰਦੇ ਕਰਦੇ ਨੇ ਆਪਣਾ ਸਰੀਰ ਤਿਆਗ ਦਿੱਤਾ। ਸੋ ਮਿਰਗ ਦੀ ਜੂਨੀ ਤੋਂ ਇਹ ਛੁੱਟ ਗਿਆ। ਫਿਰ ਜਿਹੜਾ ਇਹਦਾ ਅਗਲਾ ਜਨਮ ਸੀ ਨਾ, ਉਹ ਇੱਕ ਪੰਡਿਤ ਦੇ ਘਰ, ਇੱਕ ਬ੍ਰਾਹਮਣ ਦੇ ਘਰ ਦੇ ਵਿੱਚ ਹੋਇਆ। ਹਿਊਮਨ ਲਾਈਫ ਇਹਨੂੰ ਮਿਲ ਗਈ। ਹਿਊਮਨ ਲਾਈਫ ਮਿਲਣੀ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਬਹੁਤ ਭਗਤੀ ਤੋਂ ਬਾਅਦ ਆਪਾਂ ਨੂੰ 84 ਲੱਖ ਜੂਨਾਂ ਦੇ ਵਿੱਚੋਂ ਇੱਕੋ ਇੱਕ ਇਹ ਹਿਊਮਨ ਲਾਈਫ ਮਿਲਦੀ ਹੈ। ਨਹੀਂ ਤਾਂ ਆਪਾਂ ਨੂੰ ਕਿੰਨੀਆਂ, ਕਦੇ ਮੱਛੀ ਬਣੋ, ਕਦੇ ਸੱਪ ਬਣੋ, ਕਦੇ ਠੂਹੇ ਬਣੋ, ਕਦੇ ਖਰਗੋਸ਼ ਬਣੋ, ਕਦੇ ਘਾਹ ਬਣੋ, ਕਦੇ ਕੁਛ ਬਣੋ, ਕਦੇ ਕੁਛ। ਸੋ ਬਹੁਤ ਟੇਢੀਆਂ ਮੇਢੀਆਂ ਜੂਨੀਆਂ ਦੇ ਵਿੱਚੋਂ ਹੋ ਕੇ ਬਹੁਤ ਮੁਸ਼ਕਿਲ ਨਾਲ ਫਿਰ ਹਿਊਮਨ ਲਾਈਫ ਮਿਲਦੀ ਹੈ। ਤੇ ਇਸ ਦਾ ਜਨਮ ਇੱਕ ਬ੍ਰਾਹਮਣ ਦੇ ਘਰ ਦੇ ਵਿੱਚ ਹੋ ਗਿਆ।
ਪਰ ਕਿਉਂਕਿ ਇਸ ਨੂੰ ਪਿਛਲਾ ਸਾਰਾ ਕੁਝ ਯਾਦ ਸੀ ਕਿ ਮੈਂ ਕੀ ਕੀ ਮੈਂ ਕੀਤਾ, ਮੈਨੂੰ ਕੀ ਕੀ ਪਨਿਸ਼ਮੈਂਟ ਮਿਲੀ ਹੈ। ਪਹਿਲਾਂ ਮੇਰਾ ਧਿਆਨ ਮਿਰਗ ਦੇ ਵਿੱਚ ਚਲਿਆ ਗਿਆ ਸੀ, ਇਸ ਕਰਕੇ ਮੈਨੂੰ ਮਿਰਗ ਦੀ ਜੂਨੀ ਪੈਣਾ ਪਿਆ। ਮਿਰਗ ਦੀ ਜੂਨੀ ਦੇ ਵਿੱਚ ਮੈਂ ਫੇਰ ਭਗਤੀ ਕੀਤੀ ਤੇ ਹੁਣ ਪਰਮਾਤਮਾ ਨੇ ਮੈਨੂੰ ਫੇਰ ਹਿਊਮਨ ਲਾਈਫ ਬਖਸ਼ੀ ਹੈ। ਸਿਰਫ ਇੱਕ ਹਿਊਮਨ ਲਾਈਫ ਹੈ ਜਿਹਦੇ ਵਿੱਚ ਆਪਾਂ ਪਰਮਾਤਮਾ ਨੂੰ ਮਿਲ ਸਕਦੇ ਹਾਂ ਭਗਤੀ ਕਰ ਕਰਕੇ। ਸੋ ਇਸ ਨੇ ਜਨਮ ਤੋਂ ਹੀ ਸੋਚ ਲਿਆ ਕਿ ਹੁਣ ਮੈਂ ਬਿਲਕੁਲ ਵੀ ਕਿਸੇ ਵੀ ਮਾੜੀ ਚੀਜ਼ ਦੇ ਵਿੱਚ, ਮਾੜੀ ਥੋਟ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਧਿਆਨ ਆਪਣਾ ਜਾਣ ਨਹੀਂ ਦੇਣਾ, ਮੈਂ ਸਿਰਫ ਤੇ ਸਿਰਫ ਪਰਮਾਤਮਾ ਦੀ ਭਗਤੀ ਕਰਨੀ ਹੈ। ਸੋ ਇਸ ਕਰਕੇ ਇਹ ਬਚਪਨ ਤੋਂ ਹੀ ਇਕੱਲਾ ਬੈਠਾ ਰਹਿੰਦਾ ਸੀ, ਅੱਖਾਂ ਬੰਦ ਕਰਕੇ ਹਰ ਵੇਲੇ ਪਰਮਾਤਮਾ ਦੇ ਸਿਮਰਨ ਅੰਦਰ ਹੀ ਅੰਦਰ ਕਰਦਾ ਰਹਿੰਦਾ ਸੀ। ਤੇ ਬਿਲਕੁਲ ਜਿਵੇਂ ਕੋਈ ਅਬਨੋਰਮਲ ਚਾਈਲਡ ਹੁੰਦਾ, ਐਂ ਹੁੰਦਾ ਸੀ ਕਿ ਜਿਸ ਤਰ੍ਹਾਂ ਕਿ ਇਹਦੀ ਕੋਈ ਬੁੱਧੀ ਨਹੀਂ ਹੈ ਬਿਲਕੁਲ, ਜਿਹਨੂੰ ਮੰਦ ਬੁੱਧੀ ਕਿਹਾ ਜਾਂਦਾ ਹੈ ਕਿ ਇਹਨੂੰ ਜਿਸ ਤਰ੍ਹਾਂ ਕੋਈ ਸਮਝ ਹੀ ਨਹੀਂ ਆਉਂਦੀ। ਹਾਲਾਂਕਿ ਇਹ ਬਹੁਤ ਸਿਆਣਾ ਸੀ, ਇਹਨੂੰ ਸਮਝ ਤਾਂ ਸਭ ਕੁਛ ਆਉਂਦਾ ਸੀ, ਪਰ ਇਹ ਸੋਚ ਕੇ ਕਿ ਮੈਂ ਨਾ ਤਾਂ ਕਿਸੇ ਰੁਝੇਵੇਂ 'ਚ ਆਪਣੇ ਆਪ ਨੂੰ ਪਾਉਣਾ, ਨਾ ਮੈਂ ਆਪਣੇ ਘਰ ਦੇ ਪਰਿਵਾਰ ਦੇ ਮੈਂਬਰਾਂ ਨਾਲ ਅਟੈਚਮੈਂਟ ਦੇ ਵਿੱਚ ਆਉਣਾ, ਮੈਂ ਸਿਰਫ ਪਰਮਾਤਮਾ ਦੀ ਭਗਤੀ ਕਰਨੀ ਹੈ ਤਾਂ ਕਿ ਇਸ ਜਨਮ ਦੇ ਵਿੱਚ ਮੇਰਾ ਛੁਟਕਾਰਾ ਹੋ ਜਾਏ, ਹੁਣ ਮੈਨੂੰ ਦੁਬਾਰਾ ਨਾ ਕਿਸੇ ਜੂਨੀਆਂ ਦੇ ਵਿੱਚ ਪੈਣਾ ਪਵੇ। ਸੋ ਇਹ ਬਚਪਨ ਤੋਂ ਹੀ ਬਿਲਕੁਲ ਅਲੱਗ ਥਲੱਗ ਬੈਠ ਕੇ ਨਾ ਹੋਰਾਂ ਬੱਚਿਆਂ ਵਾਂਗੂ ਹੱਸਦਾ ਖੇਡਦਾ ਸੀ, ਨਾ ਕੋਈ ਗੱਲਬਾਤ ਕਰਦਾ ਸੀ, ਬਸ ਚੁੱਪਚਾਪ ਰਹਿੰਦਾ ਸੀ ਤੇ ਆਪਣੇ ਸਿਮਰਨ ਦੇ ਵਿੱਚ ਰਹਿੰਦਾ ਸੀ। ਕਿਸੇ ਨੂੰ ਇਹਦੇ ਦਿਲ ਦਾ ਭੇਤ ਕਿਸੇ ਨੂੰ ਨਹੀਂ ਸੀ ਪਤਾ ਤੇ ਸਾਰੇ ਇਹਨੂੰ ਐਵੇਂ ਹੀ ਸਮਝਦੇ ਸੀ ਵੀ ਇਹ ਬਿਲਕੁਲ ਹੀ ਇਹਨੂੰ ਇਨਸੇਨ ਬੰਦਾ ਹੈ, ਮੂਰਖ ਹੈ ਬਿਲਕੁਲ। ਤੇ ਇਸ ਕਰਕੇ ਨਾ ਸਾਰਿਆਂ ਨੇ ਇਹਦਾ ਨਾਮ ਜੜਭਰਤ ਰੱਖ ਲਿਆ। ਜੜ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਲਿਵਿੰਗ ਤੇ ਇੱਕ ਨਾਨ ਲਿਵਿੰਗ। ਜੜ ਇੱਕ ਹੁੰਦਾ ਜੜ ਤੇ ਇੱਕ ਹੁੰਦਾ ਚੇਤਨ, ਮਤਲਬ ਜਿਹਦੇ ਵਿੱਚ ਜੜ ਆਪਾਂ ਉਹਨੂੰ ਕਹਿਣਾ ਜਿਹਨੂੰ ਕੁਛ ਵੀ ਪਤਾ ਨਹੀਂ, ਲਾਈਕ ਸਟੋਨ, ਇਹਨੂੰ ਜਿਸ ਤਰ੍ਹਾਂ ਕੁਛ ਨਹੀਂ ਪਤਾ ਲੱਗਦਾ, ਇਹਦੇ ਠੇਡਾ ਮਾਰ ਦਿਓ ਜਾਂ ਇਸ 'ਤੇ ਬੈਠ ਜਾਓ ਜਾਂ ਕੁਛ ਕਰ ਲਓ। ਤੇ ਚੇਤਨ ਹੁੰਦਾ ਜਿਹਦੇ ਵਿੱਚ ਕੌਨਸ਼ੀਅਸਨੈਸ ਹੁੰਦੀ ਹੈ, ਤੇ ਆਪਾਂ ਸਾਰੇ ਚੇਤਨ ਹਾਂ। ਤਾਂ ਉਹ ਕਹਿੰਦੇ ਇਹਦਾ ਇਹ ਜੜ ਹੀ ਹੈ ਬਿਲਕੁਲ, ਇਹਨੂੰ ਕੁਛ ਨਹੀਂ ਪਤਾ ਲੱਗਦਾ ਕਿਸੇ ਚੀਜ਼ ਦਾ, ਇਸ ਕਰਕੇ ਇਸ ਦਾ ਨਾਮ ਉਹਨਾਂ ਨੇ jarabharat ਰੱਖ ਦਿੱਤਾ। ਬਾਕੀ ਦੀ ਸਟੋਰੀ ਆਪਾਂ ਕੱਲ੍ਹ ਕਰਾਂਗੇ ਬੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।